ਪਟਿਆਲਾ ਦੇ ਵਿੱਚ ਚੱਲ ਰਿਹਾ ਹੈਰੀਟੇਜ ਫੈਸਟੀਵਲ ਤੇ ਜਿਹਦੇ ਵਿੱਚ ਰੋਜ਼ਾਨਾ ਹੀ ਵੱਖ-ਵੱਖ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਨੇ। ਅੱਜ ਪਹੁੰਚੇ ਹਾਂ ਖਾਲਸਾ ਕਾਲਜ ਪਟਿਆਲਾ, ਜਿੱਥੇ ਮਿਲਟਰੀ ਲਿਟਰੇਚਰ ਫੈਸਟੀਵਲ 2024 ਦਾ ਆਗਾਜ਼ ਹੋਇਆ। ਵੱਖ-ਵੱਖ ਸਕੂਲਾਂ ਕਾਲਜਾਂ ਤੋਂ ਜਿਹੜੇ ਨੌਜਵਾਨ ਨੇ ਇੱਥੇ ਆ ਕੇ ਮਿਲਟਰੀ ਬਾਰੇ ਜਾਣਕਾਰੀ ਲੈ ਰਹੇ ਤੇ ਖਾਸ ਕਰਕੇ ਜਦੋਂ ਗੱਲ ਸਕੂਲ ਕਾਲਜਸ ਦੀ ਆਉਂਦੀ ਆ ਤਾਂ NCC ਦਾ ਜ਼ਿਕਰ ਜ਼ਰੂਰ ਛਿੜਦਾ ਹੈ, ਕਿਉਂਕਿ NCC ਇੱਕ ਬੇਸ ਹੈ, NCC ਇੱਕ ਨਿਊ ਆ ਜਿਹਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਨੇ ਸਾਡੇ ਸਕੂਲ ਕਾਲਜ ਦੇ ਬੱਚੇ ਤੇ ਆਪਣਾ ਭਵਿੱਖ ਜਿਹੜਾ ਆ ਫੌਜ ਦੇ ਵਿੱਚ ਤਲਾਸ਼ ਸਕਦੇ ਨੇ। NCC 5 battalion Patiala ਦੇ ਸਟਾਲ ਤੇ ਪਹੁੰਚੇ ਹਾਂ, ਜਿੱਥੇ ਨੌਜਵਾਨਾਂ ਨੂੰ NCC ਬਾਰੇ ਜਾਗਰੂਕ ਵੀ ਕੀਤਾ ਜਾ ਰਿਹਾ ਤੇ ਜਿਹੜੇ ਪਹਿਲਾਂ ਤੋਂ ਬਣੇ ਹੋਏ ਕੈਡਿਟ ਨੇ ਉਹਨਾਂ ਦੀ ਟ੍ਰੇਨਿੰਗ ਦੇ ਵਿੱਚ ਹੋਰ ਪਰਪੱਕਤਾ ਲਿਆਂਦੀ ਜਾ ਰਹੀ ਆ।
आप सबको पता है कि NCC जो इंडिया में ये लार्जेस्ट यूथ प्रोग्राम है पूरे वर्ल्ड में। एंड NCC के दो तीन मेन मुद्दे हैं, मोटिव्स हैं। वन is हर एक बच्चे के अंदर में एक वो लीडरशिप क्वालिटी डालना, उनको कुछ ऐसी ट्रेनिंग देना जो कि आर्मी की जो क्वालिटीज़ हैं, डिसिप्लिन, यूनिटी। NCC का मोटो ही है यूनिटी एंड डिसिप्लिन, तो that is what we try and imbibe among our students. And secondly, we have three wings, Army, Air Force and Navy. So this is one way in which we motivate them to join the armed forces. And we have the A certification, B and the C certification. By virtue of getting B and C especially, the kids get a lot of benefit while taking entry, both in Agniveers as in the officers. And the main aim apart from joining the armed forces is also that ये बच्चे जब सोसाइटी में बाकी जाते हैं तो बाकी लोगों को, बच्चों को सिखाते हैं and they are like a source of inspiration to others to lead a life of discipline, and they motivate the other kids also. So in a way then, with all the things that जो आपने मेंशन किया कि ड्रग्स हैं या वायलेंस है, तो ये उससे मोटिवेट होके फिर they also get motivated to join the armed forces और become basically better citizens of the society and contribute in a better way. So that is what NCC in a nutshell is all about. मेरा मैसेज तो यही है, पूरी गवर्नमेंट ही बोल रही है कि ये पूरा आज आपने RD parade देखा, उसका पूरा थीम ही गर्ल्स का ही था, है ना? एंड आपने उसमें सबसे बड़ी झांकी जो थी वो DRDO की थी। आज जो हमारे लीडिंग साइंटिस्ट हैं DRDO में, so many are ladies, तो उससे ज़्यादा मोटिवेशन और क्या हो सकती है? और जो थर्ड एयर स्क्वाड्रन की आपकी यहीं की पढ़ी हुई कल्पना चावला है, so you have enough source of inspiration. आपके खुद की एंसेस्ट्रल हिस्ट्री में, अगर पंजाब की हिस्ट्री में जाएंगे तो यहाँ से इतनी लीडर्स हैं, बीबी जी जो खुद वॉरियर थी, तो इससे बड़ी मोटिवेशन और क्या हो सकती है?
ਬੇਟਾ, ਕਿਸ ਤਰ੍ਹਾਂ ਤੁਸੀਂ ਇਹ NCC ਚ ਆਏ, ਕਿਵੇਂ ਲੱਗਿਆ ਵੀ ਇਹਦੇ ਚ ਕੀ ਭਵਿੱਖ ਦਿਖਦਾ ਆ, ਕਿੰਨਾ ਕੁ ਦੇਸ਼ ਸੇਵਾ ਦੀ ਗੱਲ ਹੁੰਦੀ ਹੈ, ਕਦੋਂ ਜੁਆਇਨਿੰਗ ਕੀਤੀ ਸੀ, ਪੂਰੀ ਡਿਟੇਲ ਔਰ ਕੀ ਤੁਹਾਡੇ ਕੋਲ ਅੱਜ ਅਹੁਦਾ ਹੈ?
ਸਰ, ਮੈਂ 2021 ਦੇ ਵਿੱਚ NCC join ਕੀਤੀ ਸੀਗੀ। ਉਸ ਟਾਈਮ ਮੈਂ ਫਸਟ ਈਅਰ ਦੇ ਵਿੱਚ ਸੀਗੀ ਮੇਰੇ ਕਾਲਜ ਦੇ ਵਿੱਚ, ਤੇ NCC join ਕਰਨ ਤੋਂ ਬਾਅਦ ਹੁਣ ਮੇਰਾ ਲਾਸਟ ਈਅਰ ਹੈ NCC ਦੇ ਵਿੱਚ 2024 'ਚ। ਟੋਟਲ 3 ਸਾਲ ਦੀ NCC ਹੁੰਦੀ ਹੈ ਤੇ ਮੇਰਾ ਐਕਸਪੀਰੀਅੰਸ ਬਹੁਤ ਹੀ ਜ਼ਿਆਦਾ ਵਧੀਆ ਰਿਹਾ। ਜਿਵੇਂ ਕਿ ਮੈਂ ਬਹੁਤ ਕੁਝ ਸਿੱਖਿਆ। ਮੈਂ ਨੈਸ਼ਨਲ ਲੈਵਲ 'ਤੇ ਸ਼ੂਟਿੰਗ ਚੈਂਪੀਅਨਸ਼ਿਪ 'ਚ ਪਾਰਟੀਸਪੇਟ ਕੀਤਾ ਬਿਲਕੁਲ ਫ੍ਰੀ। ਜਿਹੜੀ ਰਾਈਫਲ ਨਾਲ ਮੈਂ ਸ਼ੂਟਿੰਗ ਕਰਦੀ ਸੀ, ਉਹ ਘੱਟੋ ਘੱਟ 7 ਜਾਂ 8 ਲੱਖ ਦੀ ਸੀ, ਜਿਹੜੀ ਮੈਨੂੰ NCC ਨੇ ਫ੍ਰੀ 'ਚ ਪ੍ਰੋਵਾਈਡ ਕਰਾਈ। ਮੇਰਾ ਸਾਰਾ ਟ੍ਰੇਨਿੰਗ ਪ੍ਰੋਗਰਾਮ, ਮੇਰੇ ਸਾਰੇ ਕੈਂਪਸ, ਖਾਣਾ ਪੀਣਾ ਸਭ ਕੁਝ ਫ੍ਰੀ। ਤੇ ਜਿਹੜੇ ਬੱਚੇ ਟੈਲੈਂਟਡ ਨੇ, ਜਿਹੜੇ ਵਧੀਆ ਕਰਦੇ ਨੇ, ਉਹਨਾਂ ਲਈ ਕਾਫੀ ਜ਼ਿਆਦਾ ਵਧੀਆ ਚੀਜ਼ ਹੈ ਕਿ NCC ਨੂੰ ਜੁਆਇਨ ਕਰਨ ਤੇ it really change your life.
ਤੇ ਜਿਸ ਤਰ੍ਹਾਂ ਦੀ ਆਪਾਂ ਗੱਲ ਕਰਦੇ ਹਾਂ ਵੀ ਲੜਕੀਆਂ ਦੇ ਨਾਲ, ਆਪਾਂ ਜਦੋਂ ਗੱਲ ਲੜਕੀਆਂ ਦੀ ਆਉਂਦੀ ਆ, ਬੜਾ ਟੈਬੂਜ਼ ਹੁੰਦੇ ਨੇ, ਤੇ ਈਵਨ NCC ਦੀ ਗੱਲ ਕਰਦੇ ਹਾਂ, ਘਰਾਂ ਤੋਂ ਵੀ ਬਾਹਰ ਰਹਿਣਾ ਆ, ਇੱਥੇ ਵੀ ਪ੍ਰੋਬਲਮਸ ਹੁੰਦੀਆਂ ਨੇ ਜੀ?
ਪ੍ਰੋਬਲਮਸ ਤਾਂ ਸਰ ਲਾਈਫ ਦੇ ਵਿੱਚ ਜਦੋਂ ਬੰਦਾ ਗਰੋ ਕਰਦਾ ਤਾਂ ਆਉਂਦੀਆਂ ਨੇ, ਬਟ NCC cadets ਨੂੰ, ਜਿਵੇਂ ਕਿ ਸਾਡੇ ਇੱਥੇ ਮੈਮ ਨੂੰ ਨਹੀਂ, ਮੈਮ ਨਹੀਂ ਕਿਹਾ ਜਾਂਦਾ, ਕਿਸੇ ਵੀ ਕੁੜੀ ਨੂੰ ਵੀ ਸਰ ਹੀ ਕਿਹਾ ਜਾਂਦਾ ਆਰਮੀ ਦੇ ਵਿੱਚ, ਤਾਂ ਉਹਨਾਂ ਨੂੰ ਇਕੁਅਲ ਕੀਤਾ ਜਾਂਦਾ, ਬਿਲਕੁਲ ਇਕੁਅਲੀ ਉਹਨਾਂ ਨੂੰ ਟਰੀਟ ਕੀਤਾ ਜਾਂਦਾ ਹੈ। ਤੇ ਸਾਡੇ ਜਿਹੜੇ ਉਸਤਾਦ ਨੇ, ਕਾਫੀ ਸਾਡਾ ਧਿਆਨ ਰੱਖਦੇ ਨੇ, ਸਾਨੂੰ ਕੈਂਪ ਤੋਂ ਲੈ ਕੇ ਆਉਣਾ, ਛੱਡਣ ਆਉਣਾ। ਮੈਂ ਕੇਰਲਾ ਗਈ ਸੀ, ਮੇਰੀ ਪੂਰੀ ਰਿਸਪੋਂਸੀਬਿਲਟੀ NCC ਵਾਲਿਆਂ ਨੇ ਲਿੱਤੀ ਸੀਗੀ।
ਬਟ ਅਨਦਰ ਡਿਫਿਕਲਟੀ ਵੀ ਮਾਂ-ਬਾਪ ਹੀ ਨਹੀਂ ਤਿਆਰ ਹੁੰਦੇ ਬੱਚਿਆਂ ਨੂੰ, ਖਾਸ ਕਰ ਲੜਕੀਆਂ ਨੂੰ। ਮੈਂ ਬਹੁਤ ਸਾਰੀਆਂ ਪ੍ਰੋਡਕਟਿਵ ਥਿੰਗਸ ਨੇ, ਜਿਵੇਂ ਹੁਣ ਯੂਥ ਫੈਸਟੀਵਲ ਹੋ ਕੇ ਹਟਿਆ ਜਾਂ NCC ਹੈ ਜਾਂ NSS ਹੈ, ਪੇਰੈਂਟਸ ਹੀ ਤਿਆਰ ਨਹੀਂ ਹੁੰਦੇ ਜਾਂ ਸਮਾਜ ਦੇ ਵਿੱਚੋਂ ਇੱਕ ਇਕੁਏਸ਼ਨ ਹੀ ਨਹੀਂ ਆ ਰਹੀ ਵੀ ਲੜਕੀਆਂ ਨੂੰ ਬਰਾਬਰ ਭੇਜਿਆ ਜਾਵੇ। ਉਹਦੇ ਲਈ ਕੀ ਤੁਸੀਂ ਸੋਚਦੇ ਹੋ ਵੀ ਇਹ ਕਿੰਨੀ ਕੁ ਹਜੇ ਹੋਰ ਚੇਂਜ ਦੀ ਲੋੜ ਹੈ?
ਸਰ, ਘਰਦਿਆਂ ਦੀ ਮਿਸਕਨਸੈਪਸ਼ਨਸ ਬਣੀਆਂ ਹੁੰਦੀਆਂ ਨੇ ਕਿ ਜੇ ਕੁੜੀਆਂ ਨੂੰ ਬਾਹਰ ਭੇਜਾਂਗੇ, ਜ਼ਿਆਦਾ ਪੜ੍ਹ ਲੈਣਗੀਆਂ ਤਾਂ ਵਿਗੜ ਜਾਣਗੀਆਂ, ਬਟ ਇਹ ਬਿਲਕੁਲ ਵੀ ਗਲਤ ਗੱਲ ਹੈ। ਜਿੰਨੀ ਜ਼ਿਆਦਾ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਉਨੀ ਜ਼ਿਆਦਾ ਉਹ ਸਮਝਦਾਰ ਬਣਨਗੀਆਂ, ਆਪਣੀ ਲਾਈਫ ਨੂੰ ਰਿਸਪੋਂਸੀਬਲੀ ਲੈ ਕੇ ਚੱਲਣਗੀਆਂ ਤੇ ਪੈਰੈਂਟਸ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ।